ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਬਾਈ ਬੇਅੰਤ ਕੋਲੇ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਦੇ ਫਾਰਮ ਤੋਂ ਬਹੁਤ ਟੌਪ ਦੇ ਜਿਹੜੇ ਤਿੰਨ ਨਗ ਆਪਾਂ ਤੁਹਾਨੂੰ ਅੱਜ ਸ਼ੂਟ ਕਰਕੇ ਦਿਖਾਵਾਂਗੇ। ਇੱਕ ਆਹ ਦੇਖੋ ਗੱਬਣ, ਬਹੁਤ ਜ਼ਿਆਦਾ ਚੰਗੀ ਵੈੜ, ਵੱਡੇ ਕੱਦ ਬੈੱਡ ਦੀ, ਰੇਟ ਇਹਦਾ ਬਿਲਕੁਲ ਨਾਰਮਲ ਹੋਊ। ਤੇ ਦੋ ਜਰਸੀਆਂ ਪੰਜਾਬ ਵਾਲੀਆਂ, ਇਹ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੋਣਗੀਆਂ। ਦੁੱਧ ਵੀ ਬਾਈ ਕਹਿੰਦਾ ਚੰਗਾ ਵਾ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦੇਣਾ। ਬਾਈ ਸਵਾਗਤ ਆ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਸਵਾਗਤ ਹੈ ਬਾਈ ਜੀ ਫਾਰਮ ਤੇ।
ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਬੇਅੰਤ, ਕਿਵੇਂ ਅੱਜ ਦੇ ਰੇਟ ਵੀ ਅੱਗੇ ਵਰਗੇ ਰਹਿਣਗੇ ਆਪਣੇ?
ਬਾਈ ਮੈਂ ਕਹਿਣਾ ਰੇਟ ਜਮਾਂ ਜਾਇਜ਼ ਹੋਣਗੇ ਆਪਣੇ। ਤੈਨੂੰ ਪਤਾ ਅੱਗੇ ਵੀ ਜਦੋਂ ਵੀਡੀਓ ਆਪਣੇ ਚੈਨਲ ਤੇ ਪੈਂਦੀ, ਆਪਣਾ ਮਾਲ ਨਾਲ ਦੀ ਨਾਲ ਵਿਕ ਜਾਂਦਾ, ਕਿਉਂਕਿ ਭਰਾ ਆਪਣੇ ਨਾਲ ਵਧੀਆ ਜੁੜੇ ਹੋਏ ਹਨਾ, ਤੇ ਆਪਣਾ ਮਾਲ ਅੱਜ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਹੋਊਗਾ।
ਜੈ ਜੀ। ਜੁੜੇ ਹੋਏ ਆ ਬਾਈ ਹਨਾ। ਵਧੀਆ ਹੋਊਗਾ। ਗੱਲਬਾਤ ਬਾਈ ਪਹਿਲੀ ਤੋਂ ਹੀ ਕਰੀਏ ਹਨਾ, ਬਹੁਤ ਜ਼ਿਆਦਾ ਚੰਗੇ ਰੰਗ ਪ੍ਰਿੰਟ ਵਾਲੀ ਜਿਹੜੀ ਜਰਸੀ ਤੋਂ ਹਨਾ।
ਹਾਂਜੀ ਵੀਰੇ।
ਸੂਆ ਬਾਈ ਇਹਦਾ?
ਸੂਆ ਵੀਰੇ ਦੂਜਾ ਹੈ, ਆਪਣੇ ਮੂੰਹ ਮੱਥੇ ਵਾਲੇ ਬੰਦੇ ਤੋਂ ਹੀ ਆਈ ਆ।
ਠੀਕ ਆ ਬਾਈ। ਠੀਕ ਆ ਵੀਰੇ।
ਉਹ ਕਹਿੰਦਾ ਵੀ ਇਹਦਾ ਪੰਦਰਾਂ ਕਿਲੋ ਦੁੱਧ ਮੈਂ ਚੋਇਆ ਪਹਿਲਣ ਦਾ, ਤੇ ਜਾਣੀ ਇੰਨਾ ਦੁੱਧ ਇਹਨੂੰ ਪੰਦਰਾਂ ਸੋਲਾਂ ਆਰਾਮ ਨਾਲ ਪਿਆਉਣਾ ਚਾਹੀਦਾ।
ਠੀਕ ਆ ਬਾਈ। ਪਿਆਉਣਾ ਚਾਹੀਦਾ ਬਾਈ।
ਸੀਲ ਠੰਡੀ ਆ ਵੀਰੇ, ਮਗਰ ਵੀ ਇਹਦੇ ਵੱਛੀ ਆ ਵੀਰੇ।
ਠੀਕ ਆ ਬਾਈ। ਬਹੁਤ ਟੌਪ ਕੁਆਲਿਟੀ ਦੀ ਬਾਈ ਬੱਚੀ ਆ ਤੁਸੀਂ।
ਹਾਂ, ਮਗਰ ਵੀ ਵੱਛੀ ਆ।
ਹਾਂ, ਮਾਰ ਦੋ ਜੀ, ਮਾਰ ਦੋ।
ਧਾਰਾਂ ਮਾਰਨੀਆਂ ਵੀਰੇ? ਹਾਂ ਲੈ, ਬਹੁਤ ਚੰਗਾ ਵੀਰੇ।
ਤੁਸੀਂ ਚੈੱਕ ਕਰੋ। ਬਾਕੀ ਬਾਈ ਆਰਡਰ ਆਰਡਰ ਬਹੁਤ ਚੰਗਾ ਲਾਈ ਫਿਰਦੇ।
ਲੈ ਚੋਣ ਵੇਖ ਲੈ, ਲੈ ਹੂੰ ਹਾਂ, ਥਣ ਥੁਣ ਵੀਰੇ ਪੂਰਾ ਚੰਗਾ ਮਾੜੀ ਜੀ, ਕਿਉਂਕਿ ਤਾਜੇ ਪਸ਼ੂ ਤੇ ਨਾ ਭਾਲ ਭਾਲ ਹੋ ਜਾਂਦੀ ਆ।
ਹਾਂ, ਆਹ ਤੁਸੀਂ ਚੈੱਕ ਕਰਕੇ ਲਓ ਬਾਈ ਦੇ ਫਾਰਮ ਤੋਂ ਤਕਰੀਬਨ ਤਕਰੀਬਨ ਜਿੰਨੇ ਵੀ ਜਾਨਵਰ ਹਾਂ ਭਾਲ ਹੋ ਜਾਂਦੀ ਹੈ ਨਾ।
ਜਦੋਂ ਭਾਲ ਭੁਲ ਲਾ ਕੇ ਦੋ ਤਿੰਨਾਂ ਦਿਨਾਂ ਨੂੰ ਐ ਭਾਲ ਭੁਲ ਚੱਕ ਕੇ ਆ ਮੁੱਠੀ ਮੁੱਠੀ ਦਾ ਥਣ ਤੇ ਚੋਣ ਇੰਨਾ ਚੰਗਾ ਲੱਗਾ, ਮੂਲੋਂ ਚੰਗਾ ਲੈ ਵੀਰੇ।
ਹਾਂ ਬਿਲਕੁਲ ਬਾਈ।
ਲੈ ਕੋਈ ਐ ਝੂਟਣ ਵਾਲਾ ਥਾਂ ਵੇਖ ਕਿੰਨਾ ਚੰਗਾ ਚੋਣ ਲੱਗਾ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ। ਹਾਂ, ਆਹ ਤੁਸੀਂ ਚੈੱਕ ਕਰਕੇ ਦੇਖੋ। ਬਾਕੀ ਬਾਈ ਤਕਰੀਬਨ ਬਾਈ ਆਪਾਂ ਜਾਨਵਰ ਜਿਹੜਾ ਲੈਨੇ ਆ ਉਹ ਚੰਗੇ ਚੋਣ ਵਾਲੇ ਲੈਨੇ ਆ ਹਨਾ,
ਹਾਂ ਫਰਫ ਹਾਂ ਚੰਗੇ ਚੋਣ ਵਾਲਾ, ਮਾੜੇ ਵਾਲਾ ਨਹੀਂ ਲੈਂਦੇ ਵੀਰੇ, ਫਿਸਕ ਫਿਸਕ ਚਵਾਈ ਵਾਲਾ ਨਹੀਂ ਲੈਂਦੇ ਆਪਾਂ।
ਹਾਂ, ਤੇ ਜੇਰ ਬਾਈ ਇਹਦੀ ਹਨਾ ਪੈ ਗਈ ਆ, ਆਹ ਦੀ ਜੇਰ ਪਈ ਆ।
ਹਾਂ ਜੇਰ ਵੀਰੇ ਆ ਪਈ ਆ, ਰਾਤ ਦੀ ਸੂਈ, ਉਹ ਗੱਲਾਂ ਨਹੀਂ।
ਹਾਂ, ਮਗਰ ਇਹਦੀ ਹੈਗੀ ਆ ਬਹੁਤ ਟੌਪ ਕੁਆਲਿਟੀ ਦੀ ਬੱਚੀ ਆ।
ਬਹੁਤ ਚੰਗੀ ਵੱਛੀ ਆ ਵੀਰੇ।
ਦੁੱਧ ਕਿੰਨਾ ਦਾ ਸਹੀ ਬੰਦ ਬਾਈ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਕਹਿੰਦੇ ਪਹਿਲਾਂ ਨੇ ਦਿੱਤਾ, ਇੰਨਾ ਗ੍ਰਾਮ ਨਾਲ ਸੋਲਾਂ ਸਤਾਰਾਂ ਮੰਨ ਲੈਣ, ਬਾਕੀ ਆਪਦੀ ਸਮਝ ਨਾਲ ਜਿੰਨਾ ਚੋ ਸਕਦੇ ਵੀਰੇ, ਕੋਈ ਵੀ ਮਾਲ ਆ ਆਪਦੀ ਸਮਝ ਨਾਲ ਲੈ ਲੈਣ, ਕਿਉਂਕਿ ਆਪਣਾ ਮਾਲ ਖਰੀਦਿਆ, ਕਿੰਨਾ ਦੁੱਧ ਚੋ ਸਕਦੇ ਆ ਆਪਦੀ ਸਮਝ ਨਾਲ ਵੀਰੇ ਲੈ ਲੈਣ।
ਪੰਦਰਾਂ। ਠੀਕ ਆ ਬਾਈ। ਬਾਕੀ ਠੀਕ ਆ ਬਾਈ। ਮਗਰ ਇਹਦੇ ਬੱਚੀ ਆ ਨਾ ਬਾਈ ਹਨਾ, ਤੇ ਤੇਰਾਂ ਚੌਦਾਂ ਕਿਲੋ ਚੱਲ ਮੰਨ ਲਈਏ ਆਪਾਂ ਹਨਾ।
ਹਾਂ ਵੀਰੇ, ਹਾਂ ਵੀਰੇ ਪਿਆਉਣਾ ਚਾਹੀਦਾ, ਬਾਕੀ ਲੇਵੇ ਵਾਲੀ ਹੋਰ ਹੁੰਦਾ ਤਾਂ ਅਗਲੇ ਨੇ ਬਾਈ ਕਿਲੋ ਕਹਿ ਦੇਣਾ।
ਹਾਂ, ਤੇ ਬਾਈ ਇਹ ਆਪਾਂ ਮਗਰ ਬੱਚੀ, ਦੁੱਧ ਵੀ ਚੰਗਾ ਦੇਣੀ ਕਿੰਨੇ ਦੀ ਇਹ?
ਹਾਂ ਹਾਂ ਵੀਰੇ ਮੁੱਲ ਕਰਾਉਣ ਨੂੰ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਾ, ਆਪਾਂ ਛਪੰਜਾ ਹਜ਼ਾਰ ਦੀ ਦੇ ਦੇਣੀ ਆ, ਸਿਰਫ ਛਪੰਜਾ ਦੀ ਵੀਰੇ, ਕਿਉਂਕਿ ਭਾਅ ਆਪਣੇ ਜਮਾਂ ਤੈਨੂੰ ਪਤਾ ਜਾਇਜ਼ ਹੁੰਦੇ ਆ, ਤਾਂ ਹੀ ਮਾਲ ਵਿਕਦਾ।
ਸਿਰਫ ਛਪੰਜਾ ਦੀ। ਲਓ ਵੀ ਮਿੱਤਰੋ, ਦੇਣ ਲੈਣ ਵਾਲੇ ਹੁੰਦੇ ਆ। ਲੈ ਬਾਈ ਖੋਲੀ ਇਹਨੂੰ, ਆਪਾਂ ਇੱਕ ਵਾਰ ਤੋੜ ਕੇ ਦਿਖਾਉਣੇ ਆ ਤੁਹਾਨੂੰ। ਨਿੱਗਰ ਆ ਉਦਾਂ ਵੀ, ਆਹ ਚੈੱਕ ਕਰਿਓ ਤੁਸੀਂ, ਇਹ ਆਹ ਦੇਖੋ ਬਹੁਤ ਜ਼ਿਆਦਾ ਸੋਹਣੀ ਆ। ਇਹ ਇੱਥੋਂ ਚੈੱਕ ਕਰਕੇ ਦੇਖੋ। ਬਾਕੀ ਢਾਂਚਾ ਢੋਂਚਾ ਬਹੁਤ ਸੋਹਣਾ, ਇੱਥੋਂ ਤੁਸੀਂ ਥਣ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਹੈ।
ਐ ਗੋਲ ਪਈ ਆ ਵੀਰੇ ਪੇਠੇ ਵਰਗੀ।
ਹਾਂ, ਬਾਕੀ ਜਾਨ ਚ ਆ ਬਾਈ ਹਨਾ ਬੱਚੀ, ਜਾਨ ਚ ਆ ਬੱਚੀ।
ਹੂੰ ਪੂਰੀ ਜਾਨ ਚ ਆ ਵੀਰੇ।
ਇੱਥੋਂ ਤੁਸੀਂ ਚੈੱਕ।
ਹਾਂ ਜਿਹਦੋਂ ਖਰੀਦੀ ਉਹ ਕਹਿੰਦੇ ਸਾਡੇ ਬੱਚੇ ਬੁੱਚੇ ਆ ਥੱਲੇ ਹੀ ਫਿਰਦੇ ਰਹਿੰਦੇ ਆ, ਕੋਈ ਐ ਮਾਰਦੀ ਕਰਦੀ ਨਹੀਂ।
ਠੀਕ ਆ ਬਾਈ।
ਹਾਂ ਲੈ ਥਣ ਵੀਰੇ ਵਿਖਾ ਦੇ, ਲੈ ਮੂਹਰ ਦੀ ਕਿੰਨਾ ਚੰਗਾ ਥਣ ਲੈ ਲੈ।
ਹਾਂ, ਇੱਥੋਂ ਚੈੱਕ ਕਰੋ ਤੁਸੀਂ, ਥਣ ਥੁਣ ਬਹੁਤ ਜ਼ਿਆਦਾ ਚੰਗਾ।
ਹਾਂ ਲੈ ਹਾਂ ਲੈ ਲੈ ਆਹ ਵੇਖੋ ਬਾਈ, ਚੀਜ਼ਾਂ ਆ ਹੁੰਦੀਆਂ ਲੈ।
ਬਾਕੀ ਆਹ ਦੇਖ ਲਓ ਤੁਸੀਂ ਵਿਚਾਲੇ ਬੈਠੇ ਆ। ਹਾਂ, ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ।
ਹਾਂ ਲੈ ਹਾਂ ਥਣ ਕਿੰਨਾ ਚੰਗਾ ਲੈ ਲੈ ਬੱਚਾ ਉਹ ਖੜਾ ਲੈ।
ਹਾਂ, ਆਹ ਤੁਸੀਂ ਚੈੱਕ ਕਰੋ,
ਹਾਂ ਆਹ ਤਾਂ ਵੀਰੇ ਚੱਕ ਚੁੱਕੀ ਨਾ ਭਲ ਭਲ ਐ ਲੇਵਾ ਐ ਕੱਢਣਾ ਮੁੱਠੀ ਮੁੱਠੀ।
ਇਹਨੇ ਜਮਾਂ ਸੈੱਟ ਕਰ ਜਾਣਾ ਬਾਈ ਹਨਾ।
ਹਾਂ ਬਹੁਤ ਚੰਗਾ ਵੀਰੇ ਚੋਣ।
ਬਾਈ ਉਹ ਮਾਲਕ ਨੇ ਪਿਛਲੇ ਸੂਏ ਦਾ ਕਿੰਨਾ ਦੱਸਿਆ ਸੀਗਾ?
ਇਹਦਾ ਪੰਦਰਾਂ ਸੋਲਾਂ ਕਿਲੋ ਵੀਰੇ, ਐਵੇਂ ਆਪਾਂ ਫਾਲਤੂ ਨਹੀਂ ਕਹਿੰਦੇ, ਐਵੇਂ ਬਾਈ ਕਿਲੋ ਕਹੀ ਜਾਈਏ, ਉਹ ਗੱਲ ਨਹੀਂ ਆਪਾਂ।
ਹਾਂ, ਤੇ ਇਹ ਆਪਾਂ ਦੇਣੀ ਕਿੰਨੇ ਦੀ ਅੱਜ?
ਅੱਜ ਵੀਰੇ ਛਪੰਜਾ ਹਜ਼ਾਰ ਦੀ ਦੇ ਦੇਣੀ, ਮੁੱਲ ਸੱਠ ਕਰਾ ਲਾ, ਪੈਂਹਠ ਕਰਾ ਲਾ,
ਰੇਟ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ, ਅੱਜ ਛਪੰਜਾ ਹਜ਼ਾਰ ਦੀ ਦੇ ਦੇਣੀ ਆ ਇੱਕ।
ਕਿਉਂਕਿ ਆਪਣੇ ਮੁੱਲ ਵੀਰੇ ਨੇੜੇ ਨਾਲ ਲੱਗਦੇ ਹੁੰਦੇ ਆ, ਆਪਾਂ ਕੋਈ ਫਰਕ ਸ਼ਰਕ ਵਾਲੀ ਨਹੀਂ ਗੱਲ ਕਰਦੇ ਹੁੰਦੇ ਬਾਲੀ।
ਹਾਂ, ਦੇਣ ਲੈਣ ਵਾਲੀ ਗੱਲ ਹੀ ਹੁੰਦੀ ਹੈ ਹਨਾ। ਤੇ ਬਾਕੀ ਜੇ ਗੱਲਬਾਤ ਕਰੀਏ ਬਾਈ, ਦੋ ਨਗੀਨੇ ਤੁਹਾਨੂੰ ਮਿਲ ਜਾਣੇ, ਇੱਕ ਇਹ ਆਪ ਟੌਪ ਦੀ ਨਾਲ ਆ, ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਬੱਚਾ ਬਾਈ ਮਗਰ ਹਨਾ।
ਹਾਂ, ਜਾਨਵਰ ਵੀ ਵੀਰੇ ਬਹੁਤ ਚੰਗਾ, ਹਾਂ ਬਹੁਤ ਚੰਗਾ ਬੱਚਾ ਬੱਚਾ ਵੀਰੇ, ਜਾਨਵਰ ਬੱਚੀ।
ਹਾਂ, ਬਹੁਤ ਜ਼ਿਆਦਾ ਸੋਹਣੀ ਹੈ ਬੱਚੀ ਹੈ ਬਾਈ ਹਨਾ।
ਹੂੰ ਹੂੰ
ਤੇ ਰੇਟ ਬਾਈ ਨੇ ਸਿਰਫ ਇਹਦਾ ਕਰਿਆ ਅੱਜ ਛਪੰਜਾ ਹਜ਼ਾਰ, ਬਾਅਦ ਦੇਣ ਲੈਣ ਵਾਲੀ ਗੱਲਬਾਤ ਹੀ ਆ।
ਹਾਂ ਹਾਂ ਵੀਰੇ, ਜੈਲੀ ਦਾ ਵੇਲਾ ਜਿੱਥੇ ਲੱਤ ਰੱਖ ਲਈ ਉੱਥੇ ਹੀ ਆ।
ਦੁੱਧ ਦੁੱਧ ਬਾਕੀ ਜਿਹੜਾ ਤੁਸੀਂ ਦੇਖਣਾ ਉਹ ਆਦੀ ਹਾਂ ਉੱਥੇ ਹੀ ਖੜੀ ਆ ਬਾਈ ਹਨਾ।
ਹਾਂ
ਤੇ ਗੱਲਬਾਤ ਕਰੀਏ ਬਾਈ ਆਪਾਂ ਅਗਲੀ ਦੀ ਹਨਾ, ਇਹ ਵੀ ਕੱਦ ਦੀ ਚੰਗੀ ਆ ਤੇ ਸੂਆ ਬਾਈ ਇਹਦਾ।
ਹਾਂ ਹਾਂ ਵੀਰੇ, ਇਹਦਾ ਸੂਆ ਵੀਰੇ ਦੂਜਾ ਪਿਓਰ ਛੇਆਂ ਦਿਨਾਂ ਦੀ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਦੀ ਵੀਡੀਓ ਸਾਰੀ ਹੈਗੀ ਆ, ਉਹ ਗੱਲਾਂ ਨਹੀਂ, ਜਿਹੜੀ ਗੱਲ ਆ ਸਹੀ ਆ ਉਹੀ ਆਪਾਂ ਕਹਿੰਦੇ ਆ।
ਠੀਕ ਆ ਬਾਈ, ਠੀਕ ਆ ਬਾਈ, ਬਿਲਕੁਲ ਬਾਈ,
ਐਵੇਂ ਘਵਾਉਣ ਨੂੰ ਵੀਹ ਕਿਲੋ ਘਵਾ ਲਾ, ਜਿਹਤੋਂ ਆਪਾਂ ਖਰੀਦੀ ਆ ਉਹ ਕਹਿੰਦਾ ਮੈਂ ਉੱਨੀ ਕਿਲੋ ਦੁੱਧ ਇਹਦੇ ਥੱਲੋਂ ਚੋਇਆ।
ਹਾਂ ਸਹੀ, ਠੀਕ ਆ ਬਾਈ।
ਹੁਣ ਛੇਆਂ ਦਿਨਾਂ ਦੀ ਸੂਈ ਥੱਲੇ ਅਗਲਾ ਬੌਲਾ ਮੰਨ ਲੇ, ਦੁੱਧ ਮੰਨ ਲੇ, ਹੁਣ ਚੌਦਾਂ ਲੀਟਰ ਚੋਣ ਵਾਲਾ ਵੀਰੇ, ਅਗਲਾ ਦੋ ਟਾਈਮ ਜਿੱਥੇ ਮਰਜ਼ੀ ਆ ਜੇ, ਆਉਣਾ ਅਗਲੇ ਨੇ, ਚਵਾਉਣੀ ਆਪਾਂ ਐਨ ਦੋ ਟਾਈਮ ਆ ਜੇ, ਤਿੰਨ ਆਵੇ, ਚੌਦਾਂ ਤੋਂ ਵਧੂਗੀ ਘਟਦੀ ਨਹੀਂ।
ਹਾਂ, ਜਦੋਂ ਚਵਾਉਣੀ ਆਪਾਂ ਹਨਾ। ਠੀਕ ਆ ਬਾਈ, ਘਟਦੀ ਨਹੀਂ ਬਾਈ। ਚਵਾਈ ਚੂਈ ਦੀ ਕਿਵੇਂ ਆ?
ਚੁਆਈ ਚੂਈ ਦੀ ਇੱਕ ਨੰਬਰ ਆ ਵੀਰੇ, ਲੈ ਆਪਾਂ ਧਾਰਾਂ ਮਾਰ ਦਨੇ ਇਹਦੀਆਂ ਵੀ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ।
ਹਾਂ ਲੈ ਲੈ ਹਾਂ ਹਾਂ,
ਬਾਕੀ ਥਣ ਬਾਈ ਬਾਹਲਾ ਜ਼ਿਆਦਾ ਸੋਹਣਾ ਜਿਹਾ ਲੱਗਿਆ ਹੋਇਆ ਹਨਾ ਮੇਨ ਹਨਾ। ਇੱਥੋਂ ਤੁਸੀਂ ਚੈੱਕ ਕਰਿਓ। ਬਾਕੀ ਨਾੜਾਂ ਨੂੜਾਂ ਦੇਖੋ ਲੇਵੇ ਤੇ ਤੁਸੀਂ।
ਬਹੁਤ ਚੰਗੀ ਆ ਵੀਰੇ, ਪੰਜਾਬ ਵਾਲੀ ਜਰਸੀ ਆ, ਮਿਲਦੀ ਨਹੀਂ ਕੋਈ ਵੀ।
ਹਾਂ, ਮਿਲਦੀ ਨਹੀਂ ਬਾਈ ਹਨਾ।
ਆਪਣੇ ਦੋਨੇ ਪਸ਼ੂਆਂ ਚੋਂ ਕਹਿ ਜੇ ਅਗਲਾ ਵੀ ਜਾਂ ਹਿਮਾਚਲ ਵਾਲੀ ਆਪਾਂ ਫ੍ਰੀ ਦੇ ਦਿਆਂਗੇ, ਬੰਦਾ ਸਬੂਤ ਕਰ ਦੇ।
ਹਾਂ ਬਿਲਕੁਲ ਬਾਈ, ਕਿਉਂਕਿ ਬਾਈ ਜਿਵੇਂ ਆਪਾਂ ਗੱਲਬਾਤ ਕਰੀਏ ਉਹ ਜਾਨਵਰ ਦਾ ਜਿਹੜਾ ਜੁੱਸਾ ਦੱਸ ਹੀ ਦਿੰਦਾ ਬਾਈ ਹਨਾ।
ਹਾਂ
ਮੈਂ ਹਾਂ
ਹਾਂ ਵੀਰੇ, ਦੱਸ ਹੀ ਦਿੰਦਾ। ਬਾਕੀ ਲੈ ਚੋਣ ਵੇਖ ਵੀਰੇ ਤੂੰ, ਲੈ ਲੈ
ਆਹ ਚੈੱਕ ਕਰਕੇ ਦੇਖੋ ਮਿੱਤਰੋ ਤੁਸੀਂ, ਆਹ ਚੀਜ਼ਾਂ ਤੁਹਾਨੂੰ ਇੱਥੋਂ ਹੀ ਮਿਲਣੀਆਂ।
ਲੈ, ਚਾ ਚੜਨ ਵਾਲੀ ਚਵਾਈ ਆ।
ਆ ਚਾ ਚੜਨ ਵਾਲੀ ਆ।
ਹਾਂ, ਐ ਨਹੀਂ ਗੱਲ ਕੋਈ, ਲੈ
ਆਹ ਮਗਰਲੇ ਥਣਾਂ ਦੀ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਟੌਪ ਦੀ ਆ ਹਨਾ ਬਾਈ। ਬਾਕੀ ਹਾਂ, ਤੇ ਬਾਕੀ ਇਹਦਾ ਕੀ ਅੰਦਾਜ਼ਾ ਬਿਆਨ ਤਾਂ ਬਾਈ, ਕਿੰਨਾ ਦੁੱਧ ਤੇਰੇ ਹਿਸਾਬ ਨਾਲ ਪਿਆਊਗੀ?
ਬਹੁਤ ਚੰਗੀ ਆ ਵੀਰੇ। ਹਾਂ, ਦੁੱਧ ਵੀਰੇ ਆਪਣੇ ਕੋਲੇ ਦਸ ਦਿਨ ਰਹਿੰਦੀ ਆ, ਬੰਦੇ ਨੇ ਆਪਾਂ ਨੂੰ ਉੱਨੀ ਕਿਲੋ ਜਿਹਤੋਂ ਲਈ ਉਹਨੇ ਦੱਸਿਆ, ਆਪਾਂ ਵੀਰੇ ਇੰਨਾ ਦੁੱਧ ਅਠਾਰਾਂ ਉੱਨੀ ਕਿਲੋ ਇਹਦਾ ਚਵਾ ਵੀ ਦੇਵਾਂਗੇ ਜੇ ਖੜਦੀ ਆ ਤਾਂ ਅੱਜ ਤੋਂ ਅੱਠ ਦਸ ਦਿਨਾਂ ਨੂੰ ਆਪਾਂ ਲੈ ਜਾਂਗੇ ਵੀਰੇ, ਜਾ ਵੜਨਾ, ਕਿਉਂਕਿ ਦੇਣੀ ਛੇ ਹੋਇਆ ਇਹ ਤਾਂ, ਜਿਹੜੀ ਅੱਜ ਚੌਦਾਂ ਕਿਲੋ ਚਵਾਈ ਜਾਂਦੀ ਆ, ਨਹੀਂ ਹਿਮਾਚਲ ਵਾਲੀਆਂ ਦਾ ਵੀਰੇ ਅੱਠ ਕਿਲੋ ਦਿੰਦੀਆਂ।
ਹਾਂ, ਲੈ ਜਾਂਗੇ ਬਾਈ ਆਪਾਂ ਉੱਥੋਂ ਤੱਕ ਹਨਾ। ਦੇਣੀ ਛੇ ਹੋਇਆ। ਹਾਂ, ਅੱਠ ਕਿਲੋ ਦਿੰਦੀ ਲਿਆ ਬਾਈ।
ਹਾਂ
ਇਹਨੂੰ ਖੋਲ ਕਰ ਆਪਾਂ ਇਹਨੂੰ ਤੋੜ ਕੇ ਦਿਖਾਈਏ। ਤੁਸੀਂ ਚੈੱਕ ਕਰੋ, ਕੱਦ ਬੈੱਡ ਦੀ ਵੱਡੀ ਆ ਬਾਈ। ਇਹ ਇੱਥੋਂ ਬੋਦੀ ਵਾਲੀ ਆਉਂ ਵੀ ਦੇਖੋ, ਇਹ ਆਹ ਚੈੱਕ ਕਰੋ ਤੁਸੀਂ, ਥਣ ਬਹੁਤ ਸੋਹਣਾ ਲੱਗਿਆ ਹੋਇਆ ਵਾ। ਲੇਵਾ ਲੂਆ ਇੱਥੋਂ ਚੈੱਕ ਕਰਕੇ ਦੇਖੋ। ਗਾਂ ਲੇਟੀ ਲੂਟੀ ਪੈ ਗਈ ਬਾਈ, ਜਿਵੇਂ ਸਿਆਲ ਆ ਬਾਈ, ਜਿੰਨੀ ਮਰਜ਼ੀ ਖਰਾਕ ਪਾਈ ਚੱਲ ਤੇ ਕੱਢੀ ਚੱਲ ਬਾਈ ਹਨਾ।
ਹਾਂ ਵੀਰੇ, ਹਾਂ ਐ ਥਣ ਥੁਣ ਵਿਖਾ ਦੇ ਵੀਰੇ ਕਿੱਥੇ ਲੱਗਾ ਹਨਾ, ਬੋਦੀ ਬਾਦੀ ਵਾਲੀ ਬੱਚੀ ਆ।
ਹਾਂ, ਇੱਥੋਂ ਟੌਪ ਤੁਸੀਂ ਲਾਈਨ ਚੈੱਕ ਕਰਕੇ ਦੇਖ ਲਓ, ਥਣ ਬਹੁਤ ਜ਼ਿਆਦਾ ਚੰਗਾ ਵਾ।
ਹਾਂ,
ਇਹ ਬੇਅੰਤ ਕਿੰਨੇ ਦੀ ਦੇਣੀ ਆ ਬਾਈ ਆਪਾਂ?
ਇਹ ਵੀਰੇ ਮੁੱਲ ਕਰਾਉਣ ਨੂੰ ਪਝੱਤਰ ਕਰਾ ਲਾ, ਅੱਸੀ ਕਰਾ ਲਾ, ਆਪਾਂ ਛਿਆਹਠ ਹਜ਼ਾਰ ਦੀ ਦੇਣੀ ਆ ਵੀਰੇ ਇਹ, ਮੁੱਲਾਂ 'ਚ ਨਾ ਵੜੇ ਕੋਈ ਭੈਣ ਭਰਾ।
ਠੀਕ ਆ ਬਾਈ, ਸਿਰਫ ਛਿਆ ਹਾਂ ਸਿਰਫ ਛਿਆਹਠ ਹਜ਼ਾਰ ਦੀ ਤੁਹਾਨੂੰ ਆ ਮਿਲ ਜਾਣੀ ਆ।
ਹਾਂ
ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ ਵਾ। ਤੇ ਬਾਕੀ ਜੇ ਗੱਲਬਾਤ ਕਰੀਏ ਦੁੱਧ ਦਾ, ਦੁੱਧ ਬਾਈ ਕਹਿੰਦਾ ਆਪਾਂ ਜੇ ਆਪਣੇ ਕੋਲੋਂ ਖੜਦੀ ਹੈ ਤਾਂ ਆਪਾਂ ਜਿੰਨਾ ਪਿਛਲੇ ਮਾਲਕ ਨੇ ਦੱਸਿਆ ਉੱਥੋਂ ਤੱਕ ਲੈ ਜਾਂਗੇ।
ਯਾਰ, ਚੋਣਾ ਵੀਰੇ ਅਗਲੇ ਨੇ ਆਖਿਆ ਜਿਹੜਾ ਮਰਜੀ ਦੋ ਟਾਈਮ ਆ ਜੇ, ਤਿੰਨ ਟਾਈਮ ਆ ਜੇ, ਆਪਾਂ ਨੂੰ ਕੋਈ ਧੜਕੂ ਨਹੀਂ, ਕਿਉਂਕਿ ਆਪਾਂ ਉਨਾ ਦੱਸਦੇ ਨੇ ਜਿੰਨਾ ਦੁੱਧ ਹੈਗਾ, ਸਾਂਭਣ ਵਾਲਾ ਹੋਵੇ ਬੰਦਾ।
ਹਾਂ ਹਾਂ, ਸਾਂਭਣ ਵਾਲਾ ਬੰਦਾ ਹੋਵੇ ਬਾਈ ਹਨਾ। ਬਾਕੀ ਜੇ ਆਪਾਂ ਗੱਲਬਾਤ ਕਰੀਏ, ਆਪਾਂ ਬਰੀਡ ਚੰਗੀ ਦੇ ਦੇਣੀ ਬਾਈ, ਫੀਡ ਦਾ
ਹਾਂ ਹਾਂ ਹਾਂ, ਬਰੀਡ ਵੀ ਵੀਰੇ ਗਾਂ ਨੂੰ ਬੱਚੇ ਵੀ ਚੰਗੇ ਪਾਊ, ਕਿਉਂਕਿ ਜਾਨਵਰ ਬਾਹਲਾ ਚੰਗਾ ਦਿੱਤਾ।
ਹਾਂ ਮਗਰ ਬੱਚਾ ਵੀ ਚੰਗਾ ਦਿੱਤਾ ਹਨਾ।
ਹਾਂ, ਉਹੀ ਕੋਈ ਚੰਗਾ ਸੀਮਨ ਲਵਾ ਲਵੂ ਕੇ ਬੱਚੀ ਵਾਲਾ ਸੈਕਸਰ ਲਵਾ ਕੇ ਜਾਨਵਰ ਲੈਣਾ ਹੋਵੇ ਚੰਗੇ ਬੱਚੇ ਪਾਊਗੀ।
ਚੰਗੇ ਬੱਚੇ ਪਾਊਗੀ ਹਨਾ।
ਹਾਂ
ਤੇ ਗੱਲਬਾਤ ਬਾਈ ਆਪਾਂ ਕਰੀਏ ਇਹਦੀ ਹਨਾ, ਵੱਡੇ ਕੱਦ ਵੱਢ ਦੀ ਹੈ ਹਨਾ, ਤੇ ਊਂ ਵੀ ਬਾਈ ਚਾਰੂ ਬਹੁਤ ਹਨਾ, ਇਹਨੇ ਖੁਰਲੀ ਦਾ ਮੂੰਹ ਹੁਣ ਕੱਢਿਆ।
ਹਾਂ ਹੂੰ ਹਾਂ ਬਹੁਤ ਵੀਰੇ ਚਾਰੂ, ਇਹ ਵੀ ਪੂਰੀ ਚਾਰੂ ਆ।
ਤੇ ਕੀ ਡਿਟੇਲ ਹੈ ਇਹਦੀ?
ਹਾਂ ਇਹ ਵੀਰੇ ਦੂਜੇ ਸੂਏ ਸੂਣੀ ਆ, ਪਹਿਲਣ ਦਾ ਇਹਦਾ ਆਪਾਂ ਨੂੰ ਤੇਈ ਕਿਲੋ ਦੁੱਧ ਦੱਸਿਆ ਜਿਹਨੇ, ਜਿਹਤੋਂ ਆਪਾਂ ਲਈ ਆ।
ਠੀਕ ਆ ਬਾਈ। ਅੱਛਾ
ਬਾਕੀ ਜਿਹੜੇ ਭੈਣ ਭਰਾ ਨੇ ਲੈਣੀ, ਮੈਂ ਅੱਗੇ ਹੀ ਵੀਡੀਓ 'ਚ ਆਪਾਂ ਪਹਿਲੇ ਹੀ ਕਹਿੰਦੇ ਉਹਨੇ ਆਪਦੀ ਸਮਝ ਨਾਲ ਅਗਲਾ ਤੇਈ ਚ ਹੋਵੇ, ਪੱਚੀ ਚ ਹੋਵੇ, ਵੀਹ ਚ ਹੋਵੇ ਹਨਾ ਉਹਨੇ।
ਵੀ ਹਾਂ, ਹਰੇਕ ਬੰਦੇ ਦੀ ਆਪਦੀ ਸਮਝ ਆ ਬਾਈ ਹਨਾ।
ਹਾਂ ਆਪਣਾ ਉਹ ਕੰਮ ਨਹੀਂ ਵੀ ਝੂਠ ਮਾਰੀ ਚੱਲੋ, ਤਾਂ ਹੀ ਆਪਣਾ ਸੱਚਾਈ ਬੋਲਦੇ ਕਰਕੇ ਮਾਲ ਵਿਕਦਾ ਵੀਰੇ।
ਹਾਂ, ਆਪਣਾ ਵਿਕੀ ਜਾਂਦਾ ਹਨਾ। ਲਿਆ ਬਈ।
ਹਾਂ ਅਗਲੇ ਨੇ ਆਪਾਂ ਨੂੰ ਵੀਰੇ ਤੇਈ ਦੱਸਿਆ ਤੇ ਦੂਜੇ ਸੂਏ ਸੂਣੀ ਆ, ਕਿਉਂਕਿ ਪੰਜ ਚਾਰ ਦਿਨ ਇਹ ਲਊਗੀ।
ਠੀਕ ਆ ਬਾਈ, ਓਕੇ ਬਾਈ। ਲਿਆ ਇਹਨੂੰ ਬਾਈ ਬਾਹਰ ਕੱਢੀਏ ਮਾੜਾ ਜਿਹਾ, ਬਾਹਰ ਕੱਢ ਕੇ ਤੁਹਾਨੂੰ ਚੈੱਕ ਕਰਾਉਣਾ ਬਾਈ।
ਤੇ ਹਾਂ
ਰਾਜੀ ਰੂਜੀ ਭਲੀ ਬਹੁਤ ਚੰਗੀ ਆ ਨਾ,
ਹਾਂ ਪੂਰੀ ਵੀਰੇ ਸਾਂਭੀ ਵੀ ਆ, ਕਿਸੇ ਦੀ ਵਧੀਆ ਬੰਦਿਆਂ ਤੋਂ ਆਈ ਆ, ਕਿਉਂਕਿ ਜਿਹੜਾ ਚੰਗੀ ਬੰਦਾ ਗਾਂ ਰੱਖਦਾ ਵੀਰੇ ਉਹ ਸਾਂਭਦਾ ਵੀ।
ਸਾਂਭਦਾ ਵਾ ਬਾਈ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਚੈੱਕ ਕਰਕੇ ਦੇਖੋ ਮਿੱਤਰੋ, ਬਹੁਤ ਜ਼ਿਆਦਾ ਟੌਪ ਦੀ ਆ ਬਾਈ ਹਨਾ।
ਹਾਂ ਹਾਂ ਵੀਰੇ ਜੇ ਕਿਸੇ ਕੋਲੇ ਹੋਰ ਹੁੰਦੀ ਉਹਨਾਂ ਦਾ ਕਹਿਣਾ ਫਾਰਮ ਚੋਂ ਲਈ ਆ, ਆਪਾਂ ਘਰੇਲੂ ਲਈ ਆ ਤੇ ਘਰੇਲੂ ਕਹਿੰਦੇ ਹੁੰਦੇ ਆਪਾਂ, ਐਵੇਂ ਫਾਰਮ ਦਾ ਨਾਂ ਲੈ ਕੇ ਮੁੱਲ ਨਹੀਂ ਵਧਾਉਣਾ ਵੀ ਸ਼ੈੱਡ ਵਾਲੇ ਤੋਂ ਲਈ ਆ, ਮਹਿੰਗੀ ਲਈ ਆ।
ਹਾਂ, ਫਾਰਮ ਚੋਂ ਲਈ ਆ ਘਰੇਲੂ। ਹਾਂ ਹਾਂ, ਸਹੀ ਗੱਲ ਆ ਬਾਈ। ਅਗਲਾ ਕਹਿੰਦਾ ਫਾਰਮ ਚੋਂ ਲਈ ਆ, ਫਲਾਨੇ ਸੀਮਨ ਦੀ ਹਨਾ, ਕਹਿ ਕੇ ਹਨਾ।
ਹਾਂ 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 ਫਾਰਮ ਵਾਲਾ ਹੁੰਦਾ ਤਾਂ ਅਗਲੇ ਨੇ ਕਹਿਣਾ ਖਣੀ ਸਵਾ ਲੱਖ ਮੰਗ ਲੈਣਾ।
ਹਾਂ, ਇਹ ਬਾਈ ਆਪਾਂ ਕਿੰਨੇ ਦੀ ਦੇਣੀ ਅੱਜ?
ਇਹ ਵੀਰੇ ਆਪਾਂ ਨਾ ਮੁੱਲ ਕਰਾਉਣ ਨੂੰ ਅੱਸੀ ਕਰਾਲਾ, ਪਚਾਸੀ ਕਰਾਲਾ, ਅੱਜ ਗੱਭਣ ਗੱਭਣ ਦਾ ਆਪਾਂ ਤਿਹੱਤਰ ਹਜ਼ਾਰ ਦੀ ਦੇਣੀ ਆ।
ਤਿਹੱਤਰ ਹਜ਼ਾਰ ਦੀ ਆ। ਜੇ ਸੂਪੀ ਦਾ ਮਿੱਤਰੋ ਜਿਹੜੇ ਹਿਸਾਬ ਨਾਲ ਬਾਈ ਨੇ ਦੁੱਧ ਦੱਸਿਆ, ਉਹ ਫਿਰ ਅੱਜ ਅੱਜ ਦਾ ਮੁੱਲ ਇਹਦਾ ਹੈਗਾ ਵਾ ਤਿਹੱਤਰ ਹਜ਼ਾਰ ਰੁਪਈਆ, ਸੱਤਰ ਤੇ ਤਿੰਨ।
ਹਾਂ ਫੇਰ ਹੋਰ ਮੁੱਲ ਹੋਊ, ਇਹ ਅੱਜ ਅੱਜ ਦਾ ਮੁੱਲ ਹੀ ਆ ਤਿਹੱਤਰ ਹਜ਼ਾਰ, ਸੱਤਰ ਤੇ ਤਿੰਨ ਵੀਰੇ।
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ, ਗੈ ਬਹੁਤ ਜ਼ਿਆਦੇ।
ਬਾਹਲੀ ਚੰਗੀ ਆ ਵੀਰੇ, ਊਂ ਵੀ ਊਂ ਵੀ ਕੂਨੀ ਆ।
ਹਾਂ, ਬਾਕੀ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬੈੱਡ ਬਾਡੇ ਦੀ ਹਨਾ।
ਹਾਂ ਹਾਂ ਬਾ ਕਸਾਈ ਨਾ ਕਰੇ ਮੇਰੇ ਨਾਲ ਕੋਈ, ਬਸ ਐਂ ਕਵੇ ਗੂਗਲ ਪੇ ਦਾ ਨੰਬਰ ਦੇ ਤੇ ਪੈਸੇ ਪਵਾ ਲੈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜਿਹੜਾ ਅੱਜ ਰੇਟ ਕਰਿਆ ਸਿਰਫ ਗੂਗਲ ਪੇ ਦਾ ਨੰਬਰ ਮੰਗ ਕੇ ਅਗਲਾ ਲੈ ਜੇ ਹਨਾ।
ਹਾਂ ਹਾਂ ਲੈ ਹਾਂ ਹਾਂ ਬਹੁਤ ਚੰਗਾ।
ਥਣ ਤੁਹਾਨੂੰ ਬਾਹਲਾ ਨਜਾਇਜ਼ ਚੰਗਾ ਲੱਗਿਆ, ਬਾਕੀ ਰਾਜੀ ਬਹੁਤ ਆ ਬਾਈ ਹਨਾ।
ਹਾਂ ਹਾਂ ਪੂਰੀ ਪਲੀ ਵੀ ਆ ਵੀਰੇ।
ਹਾਂ, ਪਲੀ ਹੋਈ ਆ। ਤੇ ਬੇਅੰਤ ਬਾਈ ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂ ਮੋਬਾਈਲ ਨੰਬਰ ਆ ਵੀਰੇ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ।
ਠੀਕ,
ਬਾਈ ਜੀ ਬੇਅੰਤ ਸਿੰਘ ਮੇਰਾ ਨਾਂ ਹੈ, ਕਾਲੇ ਕੇ ਪਿੰਡ ਆ, ਬਾਘੇ ਪੁਰਾਣੇ ਦੇ ਨਾਲ ਆ, ਮੋਗਾ ਜ਼ਿਲ੍ਹਾ ਵੀਰੇ ਆਪਣਾ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣਾ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲੈਣਾ। ਬਾਕੀ ਜਾਨਵਰ ਦੀ ਤਸੱਲੀ ਤੁਸੀਂ ਆਪ ਕਰਨੀ ਹੈ। ਬਾਈ ਨੇ ਜਿੱਥੋਂ ਤੱਕ ਕਿਹਾ ਵੀ ਕੋਈ ਵੀ ਜਾਨਵਰ ਖਰੀਦਣਾ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਵਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।